ਪਹਿਲਾਂ ਮੰਡੀਆਂ 'ਚ ਰੁਲਿਆ, ਸਰਕਾਰ ਸਾਡੇ ਤੇ ਪ੍ਰੈਸ਼ਰ ਬਣਾਉਂਦੀ ਆ ਵੀ ਕਰਚੇ ਵਿੱਚ ਬਾਹੋ, ਕਰਚੇ ਵਿੱਚ ਬਾਹਣ ਦਾ ਸਾਨੂੰ ਆਹ ਹਰਜਾਨਾ ਭੁਗਤਣਾ ਪੈ ਰਿਹਾ ਜੀ।
ਬਿਲਕੁਲ।
ਗਰੀਬ ਆਦਮੀ ਆ ਅਸੀਂ, ਤਾਂ ਖੂੰਜੇ ਲਾਤੇ ਜੀ ਸਰਕਾਰਾਂ ਨੇ।
ਆਹ ਸੁੰਡ ਦੇਖੋ ਜੀ ਕਿੱਡਾ ਹੈ।
ਕਾਲੇ ਮੂੰਹ ਵਾਲੇ ਨੇ, ਕਾਲੇ ਮੂੰਹਾਂ ਵਾਲੇ ਸੁੰਡ ਨੇ ਜਿਹੜੇ ਖਾ ਰਹੇ ਨੇ ਕਣਕ ਨੂੰ। ਦੇਖੋ ਐਡੇ ਐਡੇ ਸੁੰਡ ਨੇ।
ਕੋਈ ਦਵਾਈ ਪਾ ਚੁੱਕੇ, ਦੱਸ ਕੀ ਕਰੂਗਾ?
ਕੋਈ
ਜੇ ਮਹਿਕਮਾ ਜਾ ਕੇ ਦੱਸੂਗਾ ਗੁਲਾਬੀ ਸੁੰਡੀ ਆ, ਦੱਸ ਅਸੀਂ ਗੁਲਾਬੀ ਦੇਖੀਏ ਕਿਹੜਾ ਹਰੀ ਦੇਖੀਏ?
ਜਿਹੜੀ ਕਿਸਾਨਾਂ ਦੀ ਕਣਕ ਹੈ, ਜਿਹੜੀ ਹਜ਼ਾਰਾਂ ਏਕੜ ਕਣਕ ਖਾ ਚੁੱਕੀ ਹੈ,
ਅੱਗੇ ਖਾ ਰਹੀ ਹੈ ਜੀ ਗਾਹਾਂ ਹਜੇ।
ਇਹਦਾ ਮੁੱਖ ਕਾਰਨ ਕੀ ਹੈ ਜੀ?
ਮੁੱਖ ਕਾਰਨ ਜਿਹੜਾ ਸਰਕਾਰ ਸਾਡੇ ਤੇ ਪ੍ਰੈਸ਼ਰ ਬਣਾ ਰਹੀ ਹੈ ਜੀ, ਗਰੀਬ ਆਦਮੀ ਆ, ਉਦੋਂ ਡਰ ਲੱਗਦਾ ਵੀ ਪਰਚਾ ਦੇਊ ਸਰਕਾਰ ਆ।
ਠੀਕ ਹੈ।
ਜੇ ਕਰਚੇ ਨੂੰ ਅੱਗ ਲਾਈ, ਜੇ ਕਰਚੇ ਨੂੰ ਅੱਗ ਨਹੀਂ ਲਾਉਂਦੇ ਤਾਂ ਸਾਡਾ ਤੁਹਾਨੂੰ ਦੇਖਣ ਲੱਗ ਰਿਹਾ ਆਹ ਹਾਲ ਹੈ ਸਾਡਾ।
ਠੀਕ ਹੈ। ਜਿੱਥੇ ਜਿੱਥੇ ਕਰਚਿਆਂ ਨੂੰ ਅੱਗ ਲਾਏ ਨਹੀਂ, ਯਾਨੀ ਕਿ ਉੱਥੇ ਇਹ ਹਾਲ ਹੋਇਆ ਹੈ।
ਜੇ ਕਰਚੇ ਵਿੱਚ ਇਹ ਹਾਲ ਹੈ ਜੀ ਉੱਥੇ।
ਆਹ ਦੇਖ ਲਓ ਜੀ ਕੀ ਹਾਲ ਹੈ।
ਹੂੰ
ਆਹ ਗਰੀਬੀ ਦੱਸੋ ਜੀ ਕੀ ਕਰਾਈ
ਹੈ ਬਾਈ।
ਫਿਰ ਕਹਿਣਗੇ ਕਿਸਾਨ ਖੁਦਕਸ਼ੀ ਕਰ ਗਿਆ ਤਾਂ ਕਰੂਗੀ।
ਅੱਗ ਹੀ ਨਹੀਂ ਲਾਉਣ ਦਿੰਦੇ।
ਖਰਚੇ ਤੋਂ ਖਰਚਾ ਉੱਪਰ ਚੜੀ।
ਇਹ ਅੱਗ ਲਾਉਣ ਨਾ ਕਰਕੇ ਹੋਇਆ ਬਾਈ।
ਅੱਗ ਨਾ ਲਾਉਣ ਕਦਾ ਕਰਨਾ ਸਾਰਾ ਖਰਚੇ।
ਆਹ ਖਰਚਿਆਂ ਕਰ ਕੀ ਹੈ?
ਆਹ ਦੇਖੋ ਜੀ,
ਗਰੀਬ ਆਦਮੀ ਆ, ਜੁਰਮਾਨਾ ਕਿੱਥੋਂ ਭਰਾਂਗੇ? ਜੇਬ 'ਚ ਤਾਂ ਪੰਜੀ ਨਹੀਂ।
ਇੱਕ ਬੇਨਤੀ ਕਰਦੇ ਆ, ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬੇਨਤੀ ਕਰਦੇ ਆ ਕਿ ਆਹ ਦੇਖ ਲਓ ਵੀ ਡੀਸੀ ਸਾਹਿਬ ਤੱਕ ਇਹ ਵੀਡੀਓ ਪਹੁੰਚਾ ਦਿਓ। ਤੇ ਇੱਧਰ ਦੇਖ ਲਓ ਜੀ, ਮੌਕੇ ਦੇ ਪੰਚਾਇਤ ਮੈਂਬਰ ਬਲਜੀਤ ਸਿੰਘ ਵੀ ਆਏ ਨੇ ਸਮਰੋਪੱਤੀ ਦੇ, ਇਹਨੇ ਵੀ ਦਸ ਕਿੱਲੇ ਦੁਬਾਰੇ ਬੀਜੇ ਨੇ ਪਹਿਲਾਂ। ਕਿਵੇਂ?
ਆਹ ਸੁੱਕਾ।
ਆਹ ਦੇਖੋ ਜੀ, ਤਿੰਨ ਬੂਝੇ ਪੱਟੇ ਨੇ, ਤਿੰਨਾਂ ਚ ਸੁੰਡ। ਆਹ ਲਾ ਲਓ, ਆਹ ਤਿੰਨ ਬੂਝੇ ਪੱਟ ਕੇ ਲਿਆਇਆ। ਕਿਹੜੇ ਕਿਹੜੇ ਸੁੰਡ ਫਿਰਦੇ ਨੇ। ਇਹ ਛੱਡਣਗੇ ਕਣਕ ਨੂੰ? ਇਹ ਦੁਬਾਰੇ ਵੀ ਬਾਈ ਮੈਨੂੰ ਲੱਗਦਾ ਛਿੱਟਾ ਦਿੱਤੋ ਵੀ ਨਹੀਂ ਹੁੰਦੀ।
ਨਾ ਬਾਈ, ਅੱਗ ਨਹੀਂ ਲਾਈ ਵਿੱਚ ਬਾਹਲੇ।
ਆਹ ਦੇਖੋ ਜੀ।
ਉਹ ਲੰਬਾ ਵਗ ਜੋ ਸਾਰਾ ਚਗਾਨ ਖੇਤ।
ਉਹਦਾ ਨਤੀਜਾ।
ਨਾ ਤਾਂ ਹੁਣ ਫਿਰ ਉਹ ਟਾਈਮ ਹੈ ਵੀ ਬੀਜ ਲਓਗੇ।
ਨਾ ਜੀ ਨਾ, ਇਹਦਾ ਬਹਾਨੇ ਗਿੱਲਾ ਪਿਆ ਜੀ ਇੱਕ ਦੋ।
ਵਾਹਣ ਹਜੇ ਤਾਂ ਪੱਤੇ ਨਹੀਂ ਆਉਣਾ ਹਫਤਾ ਦਸ ਦਿਨ।
ਹੂੰ ਖੇਤ ਦੇ ਵਿਹਲਾ ਹੋ ਗਿਆ ਵਿਚਾਰੇ ਦਾ ਇਹਦਾ।
ਉਹ ਵੀ ਖੇਤੀਬਾੜੀ ਵਾਲੇ ਆਉਂਦੇ ਨੇ, ਆਪਦਾ ਪੱਲਾ ਛੜਾ ਕੇ ਪਾਰ ਜਾਂਦੇ, ਨਾ ਤੈਨੂੰ ਦਵਾਈ ਦਾ ਪਤਾ ਹੈ ਨਾ ਕੋਈ ਰੇਹ ਤੇਲ ਦਾ, ਉਹਨੂੰ ਕਾਸ ਦਾ ਪਤੀ ਨਹੀਂ ਉਹਨਾਂ ਨੂੰ।
ਨਾ ਸਾਡੀ ਸਰਕਾਰ
ਠੀਕ ਹੈ।
ਉਹ ਤਾਂ ਲੱਖ ਲੱਖ ਰੁਪਏ ਤਨਖਾਹ ਦਾ ਦੇ ਰਹੀ ਹੈ ਸਰਕਾਰ, ਕੋਈ ਇਨਕੁਆਰੀ ਨਹੀਂ ਹੈਗੀ ਉਹਨਾਂ ਦੀ। ਉਹ ਤਾਂ ਜਿਵੇਂ ਅਸੀਂ ਕਹਿੰਦੇ ਵੀ ਫਲਾਣੀ ਦਵਾਈ ਪਾ ਲਈ, ਸਾਨੂੰ ਕਹਿਣਗੇ ਹਾਂ ਫਲਾਣੇ ਨੇ ਫਲਾਣੀ ਪਈ ਆ, ਫਲਾਣੀ ਪਾ ਲਓ।
ਅੱਛਾ।
ਹਾਂ, ਸਾਤੋਂ ਸਾਥੀਆਂ ਪੁੱਛ ਕੇ ਸਾਨੂੰ ਇਹ ਦੱਸਣਗੇ।
ਅੱਛਾ ਗੋਬਿੰਦ
ਮਾਰੋ ਦੂਰ ਦੀ ਦੂਰ ਤੋਂ ਸਾਰਾ ਸਟਗਾਨ।
ਆ ਸਾਰੀ ਵਿਹਲਾ ਹੋ ਗਿਆ ਜੀ। ਉਹ ਦੇਖੋ ਦੂਰ ਦੂਰ ਤੱਕ ਨਿਗਾਹ ਜਾਂਦੀ ਹੈ। ਕੀ ਕਰੂ ਯਾਰ ਕਿਸਾਨ? ਪਹਿਲਾਂ ਕਰਚਿਆਂ ਵੇਲੇ ਸਾਡੇ ਡੀਸੀ ਸਾਹਿਬ ਆਉਂਦੇ ਰਹੇ ਨੇ। ਡੀਸੀ ਸਾਹਿਬ ਜੀ, ਬੇਨਤੀ ਹੈ ਤੁਹਾਨੂੰ, ਆਹ ਦੇਖ ਲਓ ਵੀ ਡੀਸੀ ਸਾਹਿਬ ਤੱਕ ਇਹ ਵੀਡੀਓ ਪਹੁੰਚਾ ਦਿਓ। ਆਹ ਦੇਖ ਲਓ,
ਅੱਗ ਹੀ ਨਹੀਂ ਲਾਉਣ ਦਿੰਦੇ।
ਖਰਚੇ ਤੋਂ ਖਰਚਾ ਉੱਪਰ ਚੜੀ।
ਇਹ ਅੱਗ ਆਮਜਾ ਦੇਵੋਗੇ ਜਾਂ ਕੀ ਦੇਵੋਗੇ? ਇਹਨੇ ਅੱਗ ਵੀ ਨਹੀਂ ਲਾਈ ਵਿਚਾਰੇ ਨੇ ਵੀ ਮੈਂ ਨਾ ਅੱਗ ਲਾਵਾਂ, ਪਰ ਆਹ ਦੇਖ ਲਓ ਹੁਣ ਇਹ ਕੀ ਕਰੇ, ਕਿੱਧਰ ਜਾਵੇ ਇਹ? ਕਿਵੇਂ?
ਆਹ ਸੁੱਕਾ ਤਾਂ ਜੀ ਕੀ ਹਾਲ ਹੈ? ਕਣਕ ਤਾਜ਼ੀ
ਉਹਦਾ ਦਾਣੀ ਪਏ ਨੇ।
ਹੂੰ ਬਿਲਕੁਲ ਤਾਜੀ ਪੱਟ ਕੇ ਲਿਆਇਆ ਬਾਈ ਇੱਥੋਂ। ਬੇਨਤੀ ਹੈ ਜਰੂਰ ਦੱਸੇ ਮਹਿਕਮਾ, ਇਹ ਮਹਿਕਮੇ ਦੇ ਅਫਸਰ ਬਥੇਰੇ ਆਏ ਨੇ ਪਰ ਕੋਈ
ਕੀ ਕਰਾਂਗੇ ਜੀ, ਜੇ ਤਾਂ ਕੋਈ ਇਹਦਾ ਹੱਲ ਕਰਕੇ ਦੇਣ, ਜਾਂ ਤਾਂ ਸਰਕਾਰ ਕਰੇ ਜਾਂ ਕੋਈ ਹੋਰ ਕਰੇ। ਅਫਸਰ ਆ ਜਾਂਦੇ ਨੇ, ਮੁੜ ਜਾਂਦੇ ਨੇ, ਦਵਾਈ ਪਾ ਦਿਓ, ਦਵਾਈ ਪਾਤੀ, ਦਵਾਈ ਦਾ ਦੇਖ ਲਓ ਕੀ ਹੱਲ ਹੈ। ਕੋਈ ਕਾਰਨ ਜਿਹੜਾ ਸਰਕਾਰ ਸਾਡੇ ਤੇ ਪ੍ਰੈਸ਼ਰ ਬਣਾ ਰਹੀ ਹੈ ਜੀ, ਗਰੀਬ ਆਦਮੀ ਆ, ਉਦੋਂ ਡਰ ਲੱਗਦਾ ਵੀ ਪਰਚਾ ਦੇਊ ਸਰਕਾਰ ਆ।
ਠੀਕ ਹੈ।
ਜੇ ਕਰਚੇ ਨੂੰ ਅੱਗ ਲਾਈ, ਜੇ ਕਰਚੇ ਨੂੰ ਅੱਗ ਨਹੀਂ ਲਾਉਂਦੇ ਤਾਂ ਸਾਡਾ ਤੁਹਾਨੂੰ ਦੇਖਣ ਲੱਗ ਰਿਹਾ ਆਹ ਹਾਲ ਹੈ ਸਾਡਾ।
ਹਾਂ ਠੀਕ ਹੈ। ਜਿੱਥੇ ਜਿੱਥੇ ਕਰਚਿਆਂ ਨੂੰ ਅੱਗ ਲਾਏ ਨਹੀਂ, ਯਾਨੀ ਕਿ ਉੱਥੇ ਇਹ ਹਾਲ ਹੋਇਆ ਹੈ।
ਜੇ ਕਰਚੇ ਵਿੱਚ ਇਹ ਹਾਲ ਹੈ ਜੀ ਉੱਥੇ।
ਆਹ ਦੇਖ ਲਓ ਜੀ ਕੀ ਹਾਲ ਹੈ।
ਹੂੰ
ਆਹ ਤੇ ਜਿਵੇਂ ਦੱਸੋ ਜੀ ਕੀ ਕਰਾਈ।
ਹੈ ਬਾਈ,
ਫਿਰ ਕਹਿਣਗੇ ਕਿਸਾਨ ਖੁਦਕਸ਼ੀ ਕਰ ਗਿਆ ਤਾਂ ਕਰੂਗੀ।
ਇਹਨਾਂ ਥਾਂ ਇਹ ਆ ਪਿਆ ਵਿਹਲਾ ਹੋਇਆ, ਆ ਲਾ ਲਓ।
ਦੱਸੋ ਕਿਹੜੇ ਪਾਸੇ ਜਾਈਏ ਅਸੀਂ?
ਐਂ ਨਿਗਾਹ ਜਿੱਥੇ ਤੱਕ ਵੀ ਜਾਂਦੀ ਆ, ਸਾਰਾ ਵਾਹਣ ਹੈ ਜਿਹੜਾ ਸੱਠ ਪਰਸੈਂਟ ਦਾ ਤਾਂ ਕਿਸਾਨ ਆਪ ਦੱਸ ਰਿਹਾ ਹੈ। ਸੱਠੇ ਆ ਇਹ, ਹੋਰ ਕੀ ਆ। ਦੇਖ ਲਓ ਵੀ ਸੱਠ ਤੋਂ ਘੱਟ ਆ ਇਹ, ਨਿਗਾਹ ਮਾਰ ਲਓ। ਪਿੰਡ ਵਿਹਲਾ ਹੋਣ ਵਾਲੀ ਗੱਲ ਹੈਗੀ।
ਆਹ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਤੁਹਾਨੂੰ ਦੇਖਣੇ ਲੱਗ ਰਿਹਾ ਇਹਦਾ।
ਬਿਲਕੁਲ ਜੀ। ਬਾਕੀ ਸੁੰਡ ਹਜੇ ਵਿੱਚ ਫਿਰਦਾ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ ਸੁੰਡ ਵੀ, ਨਿਗਾਹ ਮਾਰ ਲਓ।
ਦਵਾਈ ਪਾਤੀ ਜੀ, ਦਵਾਈ ਪਾਉਣ ਨਾਲ ਵੀ ਕੋਈ ਫਰਕ ਨਹੀਂ ਪਿਆ ਇੱਥੇ।
ਦਵਾਈ ਵੀ ਪਾਈ, ਪਾਣੀ ਵੀ ਲਾਇਆ, ਪਰ ਹਾਲਾਤ ਨੇ ਜਿਹੜੇ ਬਦਲੇ ਨਹੀਂ ਹੈਗੇ ਬਿਲਕੁਲ ਵੀ। ਨੁਕਸਾਨ ਹੈ ਜਿਹੜਾ ਕਿਸਾਨ ਦਾ, ਭਾਰੀ ਨੁਕਸਾਨ ਹੋ ਗਿਆ। ਇਹਨਾਂ ਨੇ ਵੀ ਪਾਣੀ ਨਾਲ ਮਰਜੂ, ਬਿਲਕੁਲ ਨਹੀਂ ਮਰਿਆ ਪਾਣੀ ਨਾਲ।
ਤੁਹਾਨੂੰ ਆਹ ਵੱਡੀਆਂ ਲੜੀਆਂ ਚ
ਕਿਸਾਨ ਗੁਰਪ੍ਰੀਤ ਸਿੰਘ ਖੜਾ ਪਿੰਡ ਛਾਜਲੀ ਬਾਈ।
ਆਹ ਦੇਖ ਲਓ ਜੀ ਹਾਲਾਤ, ਤੁਸੀਂ ਦੇਖ ਸਾਹਮਣੇ ਦੇਖਣ ਲੱਗ ਰਹੇ ਹੋ ਕੈਮਰੇ ਦੇ ਰਾਹੀਂ।
ਹੂੰ ਬਿਲਕੁਲ ਜੀ ਬਿਲਕੁਲ। ਆਹ ਲਾ ਲਓ, ਆਏ ਹੁਣ ਦੇੜੀਆਂ ਜੇ ਪੈ ਗਈਆਂ ਵੱਡੀਆਂ, ਤੁਹਾਨੂੰ ਇੱਕ ਦੇੜੀ ਨੇ ਟੇਢੇ ਲੋਟ ਨਹੀਂ ਦਿੰਦੀ। ਜਦੋਂ ਆ ਸਾਹਮਣੇ ਆਵਾਂਗੇ ਫੇਰ ਪਤਾ ਲੱਗਦਾ। ਦੇਖੋ ਜੀ ਇੱਧਰ ਦੇਖ ਲਓ, ਲੰਮੀ ਨਿਗਾਹ ਮਾਰੋ ਵੀ ਕਿੰਨਾ ਨੁਕਸਾਨ ਹੈ।
ਸੱਤਰ ਪਰਸੈਂਟ ਖਤਮ ਹੈ ਜੀ ਖੇਤ, ਇਹ ਤਾਂ ਸੱਤਰ ਪਰਸੈਂਟ ਖਤਮ ਹੈ ਖੇਤ।
ਹੈ
ਹੁਣ ਮਹਿਕਮਾ ਦੱਸੇ ਸਾਨੂੰ ਕੀ ਕਰੀਏ ਅਸੀਂ, ਸਾਨੂੰ ਤਾਂ ਆਪ ਨਹੀਂ ਕੁਛ ਸੋਚਦਾ ਹੈਗਾ ਕੀ ਕਰੀਏ ਇਹਦੇ ਬਾਰੇ।
ਠੀਕ ਹੈ।
ਲੇਟ ਵੀ ਵੈਰਾਈਟੀ ਬਹੁਤ ਹੋ ਗਈ, ਹੁਣ ਦੱਸੋ ਕੀ ਕਰੀਏ।
ਅੱਜ ਤੋਂ ਬਾਅਦ ਕੋਈ ਵੈਰਾਈਟੀ ਵੀ ਨਹੀਂ ਹੋਣੀ, ਦਸ ਦਿਨ ਬੱਤ ਵੀ ਨਹੀਂ ਆਉਂਦਾ ਇਹ,
ਐਦੂ ਕੋਈ ਵੈਰਾਈਟੀ ਨਹੀਂ ਹੈਗੀ, ਆਉਂਦਾ ਨਹੀਂ ਜੀ, ਬੱਤ ਨਹੀਂ ਆਉਂਦਾ।
ਨਾ ਹਜੇ ਨਹੀਂ ਬੱਤੋਂ, ਹਜੇ ਤਾਂ ਪੈਰ ਕੱਢਦਾ ਜੀ ਇਹ ਚ।
ਬਾਕੀ ਪਰਮਾਤਮਾ ਦਾ ਕੀ ਪਤਾ, ਹਲੇ ਧੁੰਦ ਪਊਗੀ, ਧੁੰਦ ਪੈਣ ਲੱਗ ਗਈ, ਤੇਲ ਪੈਣ ਲੱਗ ਗਈ, ਸਵੇਰ ਉਹਨਾਂ ਗਿੱਲਾ ਹੋ ਜਾਂਦਾ, ਹੁਣ ਇਹ ਉਹਨਾਂ ਗਿੱਲਾ ਹੋ ਜਾਇਆ ਕਰੂਗਾ।
ਉਹਨੇ ਗਿੱਲਾ ਹੋ ਜਾਂਦਾ ਹੈ।
ਇਹਦਾ ਕੋਈ ਮਹਿਕਮਾ ਨਹੀਂ ਬੀ ਦੇ ਰਿਹਾ, ਕੋਈ ਸਰਕਾਰ ਬੀ ਨਹੀਂ ਬਣ ਰਹੀ, ਕਿਸੇ ਤਾਂ ਬੀਏ ਦੇ ਦੇ ਕਿਸਾਨ ਨੂੰ ਕੋਈ ਸਹਾਇਤਾ ਲੱਗ ਜੇ, ਕੋਈ ਦਵਾਈ ਮਿਲ ਜੇ, ਸਹਾਇਤਾ ਹੋ ਜੇ, ਕੀ ਕਰੂਗਾ ਕਿਸਾਨ?
ਕਿਸੇ ਤਰ੍ਹਾਂ ਦੀ ਵੀ ਸਹਾਇਤਾ ਨਹੀਂ ਕਰਦੀ ਜੀ ਗੌਰਮੈਂਟ।
ਤਾਂ ਨੰਬਰ ਕਿੰਨਾ ਤੁਹਾਡਾ? ਕੋਈ ਮਹਿਕਮੇ ਵਾਲਿਆਂ ਲਵੇ ਵਗ ਜੇ।
ਨੰਬਰ ਤਿਹੱਤਰ ਚਾਰ ਸੌ ਸੱਤ ਜੀ, ਬਿਆਲੀ ਛੇ ਸੌ ਚੁਰਾਸੀ।
ਗੁਰਪ੍ਰੀਤ ਸਿੰਘ ਦੇਖ ਸਕਦੇ ਹੋ ਵੀ ਕੋਈ ਮਹਿਕਮਾ ਕੋਈ ਵਗ ਜੇ ਤਾਂ ਕੋਈ ਮਦਦ, ਕੋਈ ਡੀਏਪੀ ਦੇ ਦਿਓ, ਯੂਰੀਆ ਕੁਛ ਆਪਣਾ।
ਹਾਂਜੀ ਹਾਂ, ਗੁਰਪ੍ਰੀਤ ਸਿੰਘ ਦਾ
ਬਾਕੀ ਖਰਚਾ ਵੀ ਮੈਨੂੰ ਲੱਗਦਾ ਕਾਇ ਕਿੰਨਾ ਆ ਗਿਆ ਹੋਊਗਾ ਤਾਂ ਦੁਬਾਰੇ ਬੀਜੀ ਹੈ
ਖਰਚਾ ਦਾ ਜੀ ਅਸੀਂ ਹਿਸਾਬ ਨਹੀਂ ਲਾਉਂਦੇ, ਜੱਟ ਦਾ ਹਿਸਾਬ ਕੋਈ ਨਹੀਂ, ਖਰਚਾ ਤਾਂ ਬਹੁਤ ਆਉਂਦਾ, ਸਾਨੂੰ ਪਤਾ ਹੀ ਹੈ ਜੱਟੂ ਸਾਹਿਬ ਨੇ।
ਜੱਟੂ ਸਾਹਿਬ ਹੁੰਦੇ ਨੇ ਸਾਡੇ ਦਾ।
ਇਹ ਨਹੀਂ ਪਤਾ ਹੁਣ ਕਣਕ ਵੀ ਜ਼ਿਆਦਾ ਪਾਉਣੀ ਪਊਗੀ, ਜੇ ਆਪਾਂ
ਆਹ ਸੁੰਡੀਆਂ ਸਾਂਭ ਕੇ ਰੱਖ ਲਿਆ, ਹੋਰ ਕੱਢ ਲਾਂਗੇ ਤੜਕੇ ਤੇ।
ਹੂੰ
ਵਾਧੂ ਨੇ ਸੁੰਡੀਆਂ ਦਾ
ਪੰਜਾਹ ਕਿਲੋ ਪਾਉਣਾ ਸੱਠ ਪਾਉਣੀ ਪਊ, ਹੁਣ
ਹਾਂ, ਇਹਦਾ ਵਾਧੇ ਜਦੋਂ ਮਰਜੀ।
ਵਾਧੂ ਨੇ, ਇਹਦਾ ਕੀ ਕੱਟ।
ਦਸ ਕਿਲੋ ਵੱਧ ਪਾਉਣੀ ਪਊ, ਕਣਕ ਵੀ ਵੱਧ ਪਾਉਣੀ ਪਊ।
ਵੱਧ ਪਾਉਣੀ ਪਊਗੀ। ਬਾਕੀ ਹੁਣ ਦੇਖੋ ਬੀਜ ਮਹਿੰਗਾ ਮਿਲ ਰਿਹਾ, ਪੰਦਰਾਂ ਸੌ ਸੋਲਾਂ ਸੋਲਾਂ ਸੌ ਦਾ ਚਾਲੀ ਕਿਲੋ ਦੇ ਰਹੇ ਨੇਗੇ।
ਡੀਏਪੀ ਵੀ ਵੱਧ ਪਾਉਣਾ ਪਊਗਾ ਜੀ, ਨੁਕਸਾਨ ਹੈ ਨੁਕਸਾਨ ਆ।
ਅੱਛਾ, ਮਹਿੰਗਾ ਵੀ ਮਿਲ ਰਿਹਾ ਹੈ।
ਹਾਂਜੀ ਹਾਂ, ਉਹ ਪਾਸ ਵੀ ਨਹੀਂ ਹੁੰਦੀ ਜੀ।
ਹਾਂ, ਮਹਿੰਗਾ ਬੀਜ ਮਿਲ ਰਿਹਾ ਹੈ, ਪਾਸ ਵੀ ਨਹੀਂ ਹੁੰਦੀ।
ਹੁਣ ਦੀ ਬੀਜੀ ਹੋਈ ਪਾਸ ਬਣੀ ਹੁੰਦੀ। ਤੇ ਫਿਰ ਹੁਣ ਡੀਏਪੀ ਦਾ ਖਰਚਾ ਹੁਣ ਅੰਦਾਜ਼ਾ ਕਿੱਲੇ ਤੇ ਕਿੰਨਾ ਖਰਚਾ ਗਿਆ?
ਖਰਚਾ ਦਾ ਖਰਚਾ ਡੀਪੀ ਮਿਲੇ ਜਾਵੇ ਉਹੀ ਬਹੁਤ ਹੈ।
ਕਿੱਲੇ ਤੇ ਆ ਗਿਆ ਛੇ ਹਜ਼ਾਰ ਖਰਚਾ ਇਦੋਂ ਪਹਿਲਾਂ ਬੀਜਣ ਤੇ।
ਸੱਤ ਦੇ ਨੇੜੇ ਤੇੜੇ ਮੰਨ ਕੇ ਚੱਲੋ ਵੀ ਸੱਤ ਹਜ਼ਾਰ ਰੁਪਈਆ ਖਰਚਾ ਕਿੱਲੇ ਦਾ।
ਦੁਬਾਰੇ ਬੀਜੋਗੇ ਸੱਤ ਹੋਊ,
ਸੱਤ ਉਹ ਹੋਊ ਜੀ, ਚੌਦਾਂ ਹਜ਼ਾਰ ਰੁਪਈਆ ਖਰਚਾ ਤਾਂ ਇਹ ਹੋ ਗਿਆ ਜੀ ਕਣਕ ਦੀ ਬਿਜਾਈ ਬੀਜੀ ਦਾ, ਜਦੋਂ ਦੁਬਾਰੇ ਬੀਜਾਂਗੇ।
ਜਿਹੜੀ ਹੋਊਗੀ ਲੇਟ ਉਹ ਕਿੰਨੀ ਕੁ ਨਿਕਲੂ? ਤੀਹ ਮਣੀ ਨਿਕਲੂ।
ਉਹ ਤਾਂ ਮੈਨੂੰ ਤਾਂ ਲੱਗਦਾ ਕਿਹੜਾ ਲਿਖੜੂਗੀ, ਉਹ ਪਾਸ ਹੋ ਜੂਗੀ ਹੁਣ ਦੀ ਕਣਕ ਬੀਜੀ ਹੋਈ।
ਅੱਛਾ,
ਬਾਕੀ ਇਹ ਹੁੰਦਾ ਜੀ ਇੱਕ ਅੱਧਾ ਕਿੱਲਾ ਹੋਏ ਕਿਸਾਨ ਚੱਲ ਮਾਰ ਝੱਲ ਲੈਂਦਾ, ਬੀਜ ਬੂਜ ਲੈਂਦਾ। ਹੁਣ ਇੰਨਾ ਵਾਹਣ ਵੀ, ਇੰਨੇ ਵਾਹਣ ਦਾ ਵੀ ਕੀ ਕਰੂਗਾ?
ਡੇਢ ਮਹੀਨਾ ਹੋ ਗਿਆ ਇਹਨੂੰ ਕਣਕ ਨੂੰ ਬੀਜੀ ਨੂੰ, ਉਹ ਕਿੱਥੋਂ ਰਲ ਜੂਗੀ ਇਹਦੇ ਨਾਲ ਜੀ।
ਹਾਂ ਡੇਢ ਮਹੀਨਾ ਹੋ ਗਿਆ। ਹੂੰ
ਗਾਹਾਂ ਵਢਾਈ ਕਟਾਈ ਚ ਨਹੀਂ ਆਉਂਦੀ, ਸਾਰਿਆਂ ਨਾਲੋਂ ਲੇਟ ਹੋ ਜਾਂਦੀ ਹੈ, ਉਦੋਂ ਗਰਮੀ ਪੈ ਜਾਂਦੀ, ਝਾੜ ਨਹੀਂ ਪੈਂਦਾ।
ਠੀਕ ਹੈ। ਦੇਖ ਲਓ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਯਾਰ, ਬੇਨਤੀ ਕਰਦਾ ਕਿ ਵੀਡੀਓ ਸ਼ੇਅਰ ਕਰ ਦਿਓ। ਕਿਸਾਨ ਦੀ ਮਦਦ ਹੈ ਜਿਹੜੀ ਉਹ ਮਹਿਕਮੇ ਤੱਕ, ਡੀਸੀ ਸਾਹਿਬ ਤੱਕ ਗੱਲ ਵਗ ਜੇ, ਆਹੀ ਬੇਨਤੀ ਹੈ ਮੇਰੀ ਤਾਂ। ਕਿ ਸੈਂਕੜੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਖਰਾਬ ਹੋਈ ਹੈ ਐਤਕੀ। ਮੈਂ ਲਵੇ ਲਵੇ ਪਿੰਡਾਂ 'ਚ ਗਿਆ, ਵੀਡੀਓ ਵੀ ਪਾਈਆਂ ਨੇ ਦੋ ਚਾਰ, ਪਰ ਇਕੱਲੇ ਬਾਈ ਦੀ ਨਹੀਂ ਵੀ ਹੱਲ ਹੋਣਾ ਚਾਹੀਦਾ ਕੋਈ ਗਾਹਾਂ ਨੂੰ ਫੇਰ ਕਿਤੇ ਕਿਤੇ ਅਗਲੀ ਵਾਰੀ ਫੇਰ ਇਹੀ ਪ੍ਰੋਬਲਮ ਹੋ ਜੇ।
ਆਪਾਂ ਕੋਈ ਇਹ ਨਹੀਂ ਪਾਈ ਵੀ।
ਹੱਲ ਹੋਣਾ ਚਾਹੀਦਾ ਕਹਿੰਦੇ।
ਭਾਈ ਬਾਗੇ ਤੋਂ ਪੁੱਛ ਲੈਣਗੇ ਤਾਂ ਗਾਹਾਂ ਮੈਨੂੰ ਦੱਸ ਦੇਣਗੇ, ਬਸ ਆਹ ਚੀਜ਼ ਆ, ਹੋਰ ਕੁਝ ਨਹੀਂ।
ਹਾਂ, ਤੁਹਾਨੂੰ ਦੱਸ ਦੇਣਗੇ। ਗੋਬਿੰਦਗੜ੍ਹ ਵੀ ਦੋ ਬੇਟੀਆਂ ਦਾ ਵਿਆਹ ਤੀ ਉਹਦਾ, ਉਹਦੇ ਸੱਤ ਕਿੱਲੇ ਠੇਕੇ ਤੇ ਲਏ ਹੋਏ, ਪਚੱਤਰ ਹਜ਼ਾਰ ਨੂੰ ਦੁਬਾਰੇ ਬੀਜੀ ਉਹਨੇ।
ਹਾਂ ਹੂੰ ਹਾਂ, ਉਹ ਪੱਤਰਕਾਰ ਸਾਹਿਬ ਤੈਨੂੰ ਪੁੱਛਣਗੇ ਵੀ ਤੁਹਾਡੇ ਪਿੰਡ 'ਚ ਕਿਹੜੀ ਦਵਾਈ ਨਾਲ ਫਾਇਦਾ ਹੋਇਆ, ਤੂੰ ਕਹਿੰਦਾ ਫਲਾਣੀ ਦਵਾਈ ਨਾਲ ਫਾਇਦਾ ਹੋਇਆ। ਮੈਨੂੰ ਜਦੋਂ ਮੈਂ ਗਿਆ ਨਾ, ਮੈਨੂੰ ਕਹਿਣਗੇ ਫਲਾਣੀ ਦਵਾਈ ਪਾ ਲੈ ਬਸ।
ਹਾਂ
ਹੂੰ ਇਹਦਾ ਬਹੁਤ, ਇਹ ਵੀ ਬਹੁਤ ਭਾਰੀ ਨੁਕਸਾਨ ਹੈ। ਦੇਖੋ ਹੁਣ ਕੋਈ ਬੀਜਣ ਦਾ ਟਾਈਮ ਵੀ ਨਹੀਂ ਹੈਗਾ।
ਹੁਣ ਸੁੱਕਣ ਲੱਗ ਰਹੀ ਦੇਖੋ।
ਹੂੰ ਬਸ ਸੁੰਡ ਖਾ ਰਿਹਾ ਹੈ,
ਹੂੰ ਖਾ ਰਿਹਾ ਪੈਰੋ ਪੈਰੀ ਖਾ ਰਿਹਾ, ਦਵਾਈ ਵੀ ਪਾਤੀ, ਦੋ
ਆ ਲੈ, ਇਹ ਆ ਖਾ ਲੈ।
ਦਵਾਈ ਨਹੀਂ ਕੰਮ ਕਰਦੀ ਜੀ।
ਦੋ ਵਾਰੀ ਦਵਾਈ ਪਾਤੀ ਜਿਹੜੀ ਮਹਿਕਮੇ ਨੇ ਦੱਸੀ, ਉਹ ਕੰਮੇ ਨਹੀਂ ਕਰ ਰਹੀ। ਦੇਖੋ ਹਾਂ, ਮਹਿਕਮੇ ਦੱਸੇ ਮੁਤਾਬਕ, ਮੈਂ ਵੀ ਦੱਸੇ ਮੁਤਾਬਕ ਪਾਈ ਤੀ ਕਿ ਕੁਝ ਨਹੀਂ ਫਾਇਦਾ ਹੋਇਆ।
ਅੱਛਾ, ਮਹਿਕਮੇ ਦੇ ਦੱਸੇ ਮੁਤਾਬਕ ਫਿਰ ਤਾਂ ਖਰਚੇ ਵੀ ਡਬਲ ਪੈ ਗਏ।
ਹਾਂ, ਆਟੋਮੈਟਿਕ ਯੂਰੀਆ ਪਾਇਆ, ਸਪਰੇਅ ਕਰੇ, ਹਾਂ ਦੁਬਾਰੇ ਬੀਜਤੀ ਮੈਂ ਤਾਂ, ਕਿਉਂਕਿ ਫਿਰ ਖੱਜਲ ਖਵਾਰੀ ਨਾਲ ਠੀਕ ਉਹਨੇ ਖਰਚਾ ਜ਼ਿਆਦਾ ਪੈ ਜੂ।
ਵਾਰੀ ਬੀਜੀ ਹੈ ਤੁਸੀਂ ਤਾਂ। ਹੂੰ ਕਿੰਨਾ ਖਰਚਾ ਪੈ ਗਿਆ ਕਿੱਲੇ ਦਾ?
ਖਰਚਾ ਤਾਂ ਬਸ ਹਿਸਾਬ ਹੀ ਨਹੀਂ ਲਾਉਂਦੇ, ਜੱਟਾਂ ਦਾ ਕਿਹੜਾ ਹਿਸਾਬ ਹੁੰਦਾ ਜੀ।
ਹੂੰ ਜੱਟਾਂ ਦਾ ਕਿਹੜਾ ਹਿਸਾਬ ਹੈ?
ਹਾਂ, ਕਿਹੜਾ ਹਿਸਾਬ ਹੈ ਜੀ।
ਆਹ ਦੇਖੋ ਜੀ, ਪਹਿਲਾਂ ਇੱਧਰ ਲਿਆਓ ਕੈਮਰਾ, ਇੱਧਰ ਲਾਓ ਮੜਾ, ਇੱਧਰ ਲਾਓ ਕੈਮਰਾ।
ਹੂੰ
ਆਹ ਦੇਖੋ, ਆਹ ਦੇਖੋ, ਹੁਣ ਵੀ ਖਾਣ ਲੱਗ ਰਿਹਾ।
ਆ ਬਿਲਕੁਲ ਤਾਜ਼ੀ ਹੈ ਬਈ।
ਆਹ ਤਾਜੀ ਖਾਣ ਲੱਗ ਰਿਹਾ ਸਾਰਾ।
ਜਿਹੜੇ ਤੁਹਾਨੂੰ ਆ ਬੂਝੇ ਦਿਖ ਰਹੇ ਨੇ, ਬਾਈ ਦੱਸ ਰਿਹਾ ਹੈ, ਆ ਦੇਖਾ ਪੀਲੇ ਪੈ ਰਹੇ ਨੇ ਜਿਹੜੇ ਖਾ ਰਿਹਾ ਇਹ, ਇਹ ਬਚਦੀ ਨਹੀਂ ਹੈਗੀ।
ਆਹ ਦੇਖ ਲਓ ਸਾਰਾ, ਇਹ ਹੁਣ ਵੀ ਖਾ ਰਿਹਾ। ਆ ਲੈ
ਤਾਜੀ
ਹੂੰ
ਦੂਜੀ ਗੱਲ ਹੁਣ ਬੀਜਣ ਦਾ ਟਾਈਮ ਹੀ ਨਹੀਂ ਹੈਗਾ ਕੋਈ, ਕੀ ਬੀਜੂਗਾ ਬੰਦਾ ਹੁਣ,
ਹੁਣ ਬੀਜਣ ਦਾ ਟਾਈਮ ਨਹੀਂ, ਹੁਣ ਤਾਂ ਜੌਂ ਬੀਜੂ, ਜੌਂ ਬੀਜਣਗੇ।
ਸਾਰੀ ਇਹ ਖਾ ਲਈ ਇਹ ਤਾਂ।
ਧੁੰਦ ਪੈਣ ਲੱਗ ਗਈ, ਠੰਡ ਹੋ ਗਈ,
ਆਹ ਦੇਖੋ ਜੀ, ਜਿੰਨਾ ਪੀਲਾਪਣ ਦੀਂਦਾ ਇਹ ਸਾਰਾ ਖਾ ਰਿਹਾ ਆ, ਤਾਂ ਖਾ ਗਿਆ ਦੇਖ।
ਬਈ ਇਹਦਾ ਬਹੁਤ ਜ਼ਿਆਦਾ ਨੁਕਸਾਨ ਆ, ਇੰਨਾ ਨੁਕਸਾਨ ਆ ਨਾ ਅਸੀਂ ਦੱਸ ਹੀ ਨਹੀਂ ਸਕਦੇ ਕੁਛ।
ਜਿਵੇਂ ਨਿਕਲੂਗਾ।
ਪਹਿਲਾਂ ਤਾਂ ਕਿਸਾਨ ਮੰਡੀ 'ਚ ਰੁਲਿਆ।
ਪਹਿਲਾਂ ਮੰਡੀਆਂ 'ਚ ਰੁਲਿਆ, ਸਰਕਾਰ ਸਾਡੇ ਤੇ ਪ੍ਰੈਸ਼ਰ ਬਣਾਉਂਦੀ ਆ ਵੀ ਕਰਚੇ ਵਿੱਚ ਬਾਹੋ, ਕਰਚੇ ਵਿੱਚ ਵਾਹੁਣ ਦਾ ਸਾਨੂੰ ਆਹ ਹਰਜਾਨਾ ਭੁਗਤਣਾ ਪੈ ਰਿਹਾ ਜੀ।
ਹਾਂ ਬਿਲਕੁਲ।
ਇੱਕ ਡਾਲ ਚ ਇੱਕ ਸੁੰਡ ਹੈ ਕਹਿੰਦੇ
ਗਰੀਬ ਆਦਮੀ ਆ ਅਸੀਂ, ਤਾਂ ਖੁੰਝੇ ਲਾਤੇ ਜੀ ਸਰਕਾਰ।
ਆਹ ਸੁੰਡ ਦੇਖੋ ਜੀ ਕਿੱਡਾ ਹੈ,
ਆ ਫਿਰਦੇ ਨੇ
ਆਹ ਦੇਖੋ ਜੀ,
ਇੱਕ ਇੱਕ ਡਾਲ ਚ ਇੱਕ ਇੱਕ ਸੁੰਡ ਨਿਕਲਦਾ ਹੈ।
ਕਿੱਡਾ ਸੁੰਡ ਹੈ।
ਵੱਡਾ ਬਣਾ
ਆ ਇਸੇ ਨੂੰ ਕਿਹਾ ਗਿਆ ਹੈਗਾ। ਠੀਕ ਹੈ, ਬਿਲਕੁਲ ਜੀ,
ਆਹ ਸੁੰਡ
ਜੇ ਕਰਚੇ ਨੂੰ ਅੱਗ ਨਹੀਂ ਲਾਉਂਦੇ ਤਾਂ ਸਾਡਾ ਤੁਹਾਨੂੰ ਦੇਖਣ ਲੱਗ ਰਿਹਾ ਆਹ ਹਾਲ ਹੈ ਸਾਡਾ।
ਠੀਕ ਹੈ। ਜਿੱਥੇ ਜਿੱਥੇ ਕਰਚਿਆਂ ਨੂੰ ਅੱਗ ਲਾਏ ਨਹੀਂ, ਯਾਨੀ ਕਿ ਉੱਥੇ ਇਹ ਹਾਲ ਹੋਇਆ।
ਜੇ ਕਰਚੇ ਵਿੱਚ ਵਾਹੁੰਦੇ ਅਸੀਂ, ਇਹ ਹਾਲ ਹੈ ਜੀ ਉੱਥੇ, ਜਿੱਥੇ ਕਰਚੇ ਵਿੱਚ ਬਾਹੇ ਨੇ ਅੱਗ ਲਾਈ ਨਹੀਂ, ਆਹ ਹਾਲ ਹੈ ਜੀ ਉੱਥੇ।
ਉੱਥੇ ਹੋਇਆ।
ਇਹਦਾ ਹਰਜਾਨਾ ਸਾਨੂੰ ਕੌਣ ਦੇਊਗਾ? ਕੇਂਦਰ ਦੀ ਸਰਕਾਰ ਦੇਊ ਕਿ ਨਾ ਪੰਜਾਬ ਗਵਰਨਮੈਂਟ ਦੇਊ?
ਜਿਹੜਾ ਮਹਿਕਮਾ ਉਸ ਟਾਈਮ ਪਰਚਾ ਪਾਉਂਦਾ ਸੀਗਾ ਜੀ, ਅਸੀਂ ਪਰਚਾ ਪਾਉਨੇ ਆ ਤੇ ਅੱਗ ਲਾਉਨੇ, ਅੱਜ ਉਹ ਇਹ ਕਿਸਾਨ ਨੂੰ ਦੱਸੋ ਵੀ ਆ ਕੇ ਕੀ ਇਹ ਕੀ ਕਰੇ ਹੁਣ,
ਅਸੀਂ ਉਹਨਾਂ ਨੂੰ ਬੁਲਾਉਂਦੇ ਆ।
ਦਵਾਈ ਵੀ ਪਾਈ ਆ ਬਾਈ ਕੋਈ?
ਕਿਹੜੇ ਖੂਹ ਚ ਡਿੱਗ? ਹਾਂ, ਸਾਰਾ ਕੁਝ ਕਰਾਈ।
ਕੀ ਹੱਲ ਕਰੇ, ਕਣਕ ਬੀਜੇ ਕੀ ਕਰੇ।
ਜਿਹੜੀ ਆਪਣੀ ਕਲੋਰੋ ਦਵਾਈ ਹੁੰਦੀ ਆ, ਇਹਦੇ ਵਿੱਚ ਪਾਣੀ ਚ ਡਿੱਗੀ ਹੋਈ ਉਹ ਸਾਰੇ ਕਿਤੇ।
ਦੋ ਦੋ ਵਾਰੀ ਪਾ ਚੁੱਕੇ, ਜੋ ਮਹਿਕਮੇ ਨੇ ਕਿਹਾ ਦੁਬਾਰੇ ਉਹ ਵੀ ਪਾਤੀ।
ਦੇਖ ਸਕਦੇ ਹੋ, ਪਾਣੀ ਵੀ ਦੇਤਾ।
ਆਹ ਦੇਖ ਲਓ ਬੁਰਾ ਹਾਲ। ਹਾਂ, ਪਾਣੀ ਲਾਤਾ ਜੀ ਸਾਰੇ, ਬੁਰਾ ਹਾਲ ਹੈ।
ਇਹ ਤਾਂ ਬਾਈ ਹੁਣ ਵੀ ਖਾ ਰਿਹਾ, ਪੀਲੀ ਪੈ ਰਹੀ ਹੈ, ਦੇਖ ਰਿਹਾ।
ਆਹ ਦੇਖੋ ਜੀ, ਉੱਥੇ
ਇੱਕ ਹੀ
ਦੇਖੋ ਕਿੱਡੇ ਕਿੱਡੇ ਮੋਟੇ ਸੁੰਡ ਨੇ,
ਉਸੇ ਥਾਂ ਚੋਂ ਉਹਨੇ ਆਹ ਦੇਖੋ,
ਮੋਟੇ ਸੁੰਡ ਨੇ ਬਾਈ ਸਾਰੀ ਨੇ ਉੱਥੇ ਕੀ ਆ, ਕੱਲੇ ਕੱਲੇ ਡਾਲਾ ਦੇਖ।
ਆਹ ਦੇਖੋ, ਇੰਨੇ ਥਾਂ ਚੋਂ ਐਡੇ ਐਡੇ ਸੁੰਡ ਨੇ, ਇੰਨੇ ਥਾਂ ਚੋਂ, ਇੰਨੇ ਥਾਂ ਚੋਂ
ਹੋਰ ਹੈਗੀ ਆ,
ਖਤਮ ਤਾਂ ਹੋ ਰਹੀ ਹੈ।
ਇਹਦਾ ਸਾਰੇ ਨੂੰ ਖਾ ਜੂਗਾ ਇਹਦਾ।
ਆਹ ਲਾ ਲਓ ਜੀ ਸੁੰਡ ਦੇਖੋ ਕਿਹੜੇ ਕਿਹੜੇ ਸੁੰਡ ਨੇ।
ਇਹ ਲੈ ਮੇਰੇ ਐਡੇ ਨੇ, ਇੰਨੇ ਥਾਂ ਚੋਂ ਲਿਕੜੇ ਨੇ ਹੋਏ।
ਇਹ ਬਹੁਤ ਨੁਕਸਾਨ।
ਥੱਲੇ ਮਾਰ
ਨਾ ਨਹੀਂ ਜੀ, ਜਿਹੜਾ ਪੀਲਾ ਪੈ ਰਿਹਾ ਪੱਟਿਓ ਡਾਲ, ਆਹ ਪੀਲੇ, ਆਹ ਪੀਲੇ ਡਾਲ ਨੇ ਜਿਹੜੇ ਸਾਰਿਆਂ ਨੂੰ ਸੁੰਡ ਪੈ ਚੁੱਕਿਆ, ਇਹਨਾਂ 'ਚ ਜਾਨ ਨਹੀਂ ਹੈਗੀ ਕੋਈ।
ਇਹ ਆਹ ਖੜ ਜਾ, ਖੜ ਜਾ, ਖੜ ਜਾ,
ਆਹ ਦੇਖੋ, ਆਹ ਦੇਖ ਸਾਰਿਆਂ 'ਚ ਸੁੰਡ ਹੈ।
ਖੜ ਜਾ।
ਕਿਸਾਨ ਹੈ, ਕਿਸਾਨ ਦਾ ਪਹਿਲਾਂ ਗੋਬਿੰਦਗੜ੍ਹ ਦੇਖਿਆ, ਸੱਤ ਕਿੱਲੇ ਲੜਕੀ ਬੱਚੀ ਦਾ ਵਿਆਹ ਤੀ ਉਹਦਾ, ਪਰ ਹਾਲਾਤ ਨੇ ਜਿਹੜੇ ਤਰਸਯੋਗ ਹਾਲਾਤ ਬਣੇ ਹੋਏ ਨੇ ਕਿਸਾਨਾਂ ਦੇ। ਆਹ ਦੇਖ ਲਓ ਵੀ ਹਾਲਾਤ ਦੇਖ ਲਓ।
ਇਸੇ ਤਰ੍ਹਾਂ ਅੱਗੇ ਤੱਕ ਉਹ ਚ ਡੱਬ ਪੈ ਗਏ ਗਾਹਾਂ ਅੱਗੇ ਤੱਕ। ਇਸੇ ਤਰ੍ਹਾਂ ਦੇਖ ਲਓ, ਨਿਗਾਹ ਮਾਰ ਲਓ। ਬਾਕੀ ਤੁਹਾਨੂੰ ਸੜਕ ਦੇ ਪਰਲੇ ਪਾਸੇ ਦਿਖਾਉਣੇ ਆ ਉਧਰ ਵੀ। ਗਰੀਬ ਕਿਸਾਨ ਹੁਣ ਦੋ ਏਕੜ ਵਾਲਾ ਮੰਨ ਲਓ, ਉਹਨੇ ਦੋ ਏਕੜ ਕਣਕ ਬੀਜਤੀ, ਅੱਗ ਲਾਈ ਨਹੀਂ।
ਸਾਢੇ ਤਿੰਨ ਕਿੱਲੇ ਵਾਹਣ ਦੇ ਨੇ ਬਾਈ, ਅੱਗ ਲਾਈ ਨਹੀਂ। ਆਹ ਦੇਖ ਲਓ ਤੁਸੀਂ ਹਾਲਾਤ ਦੇਖ ਲਓ ਕਿਸਾਨ ਦੇ। ਪ੍ਰਦੂਸ਼ਣ ਨਾ ਫੈਲਣ ਦੇ ਕਾਰਨ ਜੀ, ਵੀ ਨਾ ਫੈਲੇ ਪ੍ਰਦੂਸ਼ਣ, ਸਾਡੀ ਸੋਚ ਦੀ।
ਹਾਂ,
ਮੈਂ ਆਪ ਖੁਦ ਸਾਹ ਤੋਂ ਪੀੜਤ ਹਾਂ।
ਠੀਕ ਹੈ।
ਉਹ ਸੋਚ ਰੱਖ ਕੇ ਵੀ ਪ੍ਰਦੂਸ਼ਣ ਨਾ ਫੈਲੇ, ਅੱਗ ਨਹੀਂ ਲਾਈ ਕਰਚਿਆਂ ਨੂੰ। ਅੱਗ ਨਾ ਲਾਉਣ ਦਾ ਨਤੀਜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਮੈਨੂੰ ਭੁਗਤਣਾ ਪਊਗਾ, ਨਾ ਕਿ ਕੋਈ ਸਰਕਾਰ ਭੁਗਤੂਗੀ।
ਇਹ ਅੱਗ ਨਾ ਲਾਉਣ ਕਰਕੇ ਹੋਇਆ।
ਹਾਂ, ਨਾ ਲਾਉਣ ਕਰਕੇ ਜੀ। ਆਹ ਕਰਚੇ ਵਿੱਚ ਬਾਹੇ ਤੇ ਆਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਪੱਤਰਕਾਰ ਸਾਹਿਬ ਦਿਖਾ ਦਿਓ।
ਅੱਛਾ, ਕਰਚੇ ਵੀ ਵਾਹੁਣ ਕਰਕੇ ਆਇਆ, ਪਹਿਲਾਂ ਵੀ ਆਇਆ ਬਿਲਕੁਲ। ਉਹ ਵੀ ਤੁਹਾਨੂੰ ਨਾਲ ਵੀਡੀਓ ਦਿਖਾਵਾਂਗੇ ਜੋੜ ਕਿਸਾਨਾਂ ਦੀ ਘੱਟੋ ਘੱਟ। ਆਹ ਦੇਖੋ ਬਾਈ ਸੁੰਡ ਵੀ ਲਈ ਖੜਾ ਹੈਗਾ ਨਾਲ, ਜਿਹੜੇ ਖਾ ਰਹੇ ਨੇ ਸੁੰਡ ਕਣਕ ਨੂੰ, ਹਰੀ ਕਣਕ ਨੂੰ। ਆਹ ਦੇਖੋ ਕਾਲੇ ਮੂੰਹ ਵਾਲੇ ਨੇ,
ਤੂੰ ਤਾਂ ਇਹੀ ਸਮਝਾਵੇਂਗਾ।
ਕਾਲੇ ਮੂੰਹਾਂ ਵਾਲੇ ਸੁੰਡ ਨੇ ਜਿਹੜੇ ਖਾ ਰਹੇ ਨੇ ਕਣਕ ਨੂੰ। ਦੇਖੋ ਐਡੇ ਐਡੇ ਸੁੰਡ ਨੇ।
ਪ੍ਰੀਤ ਸਿੰਘ ਪਿੰਡ ਛਾਜਲੀ।
ਆਪਣਾ ਕੀ ਨਾਮ ਹੈ ਬਾਈ?
ਗੁਰਪ੍ਰੀਤ ਸਿੰਘ ਪਿੰਡ ਛਾਜਲੀ ਜੀ। ਮੇਰੇ ਖੇਤ ਦਾ ਘੱਟੋ ਘੱਟ ਤੁਸੀਂ ਐ ਮੰਨੋ ਵੀ ਸੱਠ ਪਰਸੈਂਟ ਨੁਕਸਾਨ ਆ ਜੀ ਸਾਰੇ ਦਾ, ਸਾਰੇ ਖੇਤ ਦਾ ਸੱਠ ਪਰਸੈਂਟ ਨੁਕਸਾਨ ਹੈ।
ਠੀਕ ਨਾ ਤਾਂ ਹੁਣ ਤੂੰ ਦੁਬਾਰੇ ਬੀਜਣ ਜੋਗਾ, ਟਾਈਮ ਹੀ ਨਹੀਂ ਬੀਜਣ ਦਾ ਹੁਣ ਕਿੱਥੇ ਹੈ।
ਨਾ ਕਿਸੇ ਪਾਸੇ ਜੋਗਰੇ ਵੀ ਨਹੀਂ ਰਹੇ ਜੀ। ਮੈਂ ਪੁੱਛਣਾ ਚਾਹੁੰਦਾ ਮੋਦੀ ਦੀ ਸਰਕਾਰ ਨੂੰ ਜਾਂ ਸਾਡੇ ਪੰਜਾਬ ਦੀ ਨੂੰ ਵੀ ਕੀ ਕਰੀਏ, ਕਿਹੜੇ ਖੂਹ 'ਚ ਡਿੱਗੀਏ, ਦੱਸੋ ਸਾਨੂੰ ਹੁਣ।
ਹੂੰ
ਉਹ ਥਾਂ ਵੀ ਦਿਓ ਕਿੱਥੇ ਡਿੱਗੀਏ ਅਸੀਂ, ਉਹ ਥਾਂ ਬਣਾ ਕੇ ਦਿਓ ਜਾਂ ਜਿੱਥੇ ਸਾਨੂੰ ਡੇਗਣਾ।
ਦੇਖ ਸਕਦੇ ਹੋ ਜੀ ਦੁਖੀ ਕਿਸਾਨ ਕਰੇ ਵੀ ਕੀ ਕਰੇ। ਆਹ ਦੇਖੋ ਬੀਜੀ ਉਰੇ ਕਣਕ ਤੀ, ਉਰੇ ਕੁਝ ਵੀ ਨਹੀਂ ਰਿਹਾ। ਆਹ ਲਾ ਲਓ ਹਿਸਾਬ ਲਾ ਲਓ ਵੀ ਕੀ ਹਾਲਾਤ ਬਣੇ ਹੋਏ ਨੇ।